ਸਾਬਰ ਕੋਈ ਕਮ ਐਸਾ ਰਸੂਲੋਂ ਮੇਂ ਹੈ ਆਇਆ, ਕਟਵਾ ਕੇ ਪਿਸਰ ਚਾਰੇ ਏਕ ਆਂਸੂ ਨਾ ਗਿਰਾਇਆ। ਅੱਲਾ ਯਾਰ ਖਾਂ ਜੋਗੀ ਜੀ ਨੇ ਇਹ ਸ਼ਬਦ ਕਿਸੇ ਭਾਵੁਕਤਾ ਦੇ ਵਹਿਣ ਵਿੱਚ ਵਹਿ ਕੇ ਨਹੀਂ ਲਿਖ ਦਿੱਤੇ, ਬਲਕਿ ਇਸ ਲਿਖਤ ਦੇ ਅੱਖਰ ਅੱਖਰ ਵਿੱਚ ਸੱਚਾਈ ਹੈ। ਜੋਗੀ ਜੀ ਨੇ ਦੂਸਰੇ ਯੁੱਗਾਂ ਦੇ ਮੰਨੇ ਜਾਂਦੇ ਅਵਤਾਰਾਂ ਦਾ ਜ਼ਿਕਰ ਕਰਦਿਆਂ ਲਿਖਿਆ ਹੈ ਕਿ ਜਦ ਰਾਮਚੰਦਰ ਜੀ ਬਨਵਾਸ ਲਈ ਗਏ ਤਦ ਲਛਮਣ ਵਰਗਾ ਭਰਾ ਅਤੇ ਪਤੀਵਰਤਾ ਇਸਤਰੀ ਸੀਤਾ ਉਹਨਾਂ ਦੇ ਨਾਲ ਸੀ। ਅਜਿਹੀ ਹਾਲਤ ਵਿੱਚ ਜੰਗਲ ਵੀ ਘਰ ਵਾਂਗ ਜਾਪਦਾ ਸੀ। ਰਹੀ ਗੱਲ ਦੁਆਪਰ ਦੇ ਕ੍ਰਿਸ਼ਨ ਜੀ ਦੀ, ਉਹਨਾਂ ਦੀ ਆਪਣੀ ਔਲਾਦ ਨਹੀਂ ਸੀ, ਪਰ ਫਿਰ ਵੀ ਉਨ੍ਹੀਂ ਬੜੀ ਚਤੁਰਾਈ ਦੇ ਨਾਲ ਗੀਤਾ ਦਾ ਉਪਦੇਸ਼ ਦੇ ਕੇ ਮਹਾਭਾਰਤ ਦੀ ਲੜਾਈ ਵਿੱਚ ਆਪਣੇ ਪੈਰੋਕਾਰ ਹੀ ਯੁੱਧ ਵਿੱਚ ਲੜਵਾਏ ਸਨ। ਧੰਨ ਸਨ ਸਾਰੇ, ਪਰ ਧੰਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰੁਤਬਾ, ਜਿਨ੍ਹਾਂ ਨੇ ਭਾਰਤੀ ਜਨਤਾ ਦੀਆਂ ਗੁਲਾਮੀਆਂ ਦੀਆਂ ਜੰਜੀਰਾਂ ਕੱਟਣ ਲਈ ਆਪਣੇ ਜਿਗਰ ਦੇ ਟੁਕੜੇ ਕਟਵਾ ਦਿੱਤੇ। ਦੁਨੀਆ ਦੀ ਤਾਰੀਖ਼ ਉੱਪਰ ਚਾਹੇ ਓਪਰੀ ਓਪਰੀ ਨਜ਼ਰ ਮਾਰੀਏ ਜਾਂ ਇਤਿਹਾਸ ਦੀ ਹਿੱਕ ਨੂੰ ਡੂੰਘਾਈ ਨਾਲ ਫਰੋਲੀਏ, ਕੋਈ ਵੀ ਸ਼ਖਸੀਅਤ ਵਾਕਿਆ ਹੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਅਜ਼ੀਮ ਪ੍ਰਤਿਭਾ ਦੇ ਬਰਾਬਰ ਨਹੀਂ ਪੁੱਜਦੀ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ ਦਾ ਗੁਰੂ ਫਰਮਾਨ ਗੁਰਦੇਵ ਪਿਤਾ ਜੀ ਦੀ ਸ਼ਖਸੀਅਤ ਉੱਪਰ ਅੱਖਰ ਅੱਖਰ ਢੁਕਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਹਰ ਮੁਸ਼ਕਲ ਦਾ ਮੁਕਾਬਲਾ ਅਤਿ ਸਬਰ, ਸ਼ੁਕਰ ਅਤੇ ਸਿਦਕ ਨਾਲ ਕੀਤਾ। ਬੜੇ ਹੀ ਸਹਿਜ ਔਰ ਠਰੰਮੇ ਨਾਲ ਦਿਲ ਉੱਪਰ ਲੱਗੀ ਹਰ ਠੇਸ ਨੂੰ ਸਹਿਣ ਕੀਤਾ। ਹੇ ਕਲਗੀਧਰ ਦਾਤਾ, ਤੇਰੇ ਜਿਹਾ ਜਿਗਰਾ ਜਾਂ ਹੌਸਲਾ ਕਿਸੇ ਵੀ ਪੈਗੰਬਰ ਦਾ ਨਹੀਂ ਹੋ ਸਕਦਾ, ਜਿਸ ਨੇ ਪਰ ਹਿੱਤ ਲਈ ਨੰਨ੍ਹੀ ਜਿਹੀ ਉਮਰ ਵਿੱਚ ਪਿਤਾ ਕੁਰਬਾਨ ਕੀਤਾ ਹੋਵੇ ਅਤੇ ਫਿਰ ਨੰਨ੍ਹੀ ਉਮਰ ਦੇ ਸਪੂਤਾਂ ਨੂੰ ਦੇਸ਼ ਕੌਮ ਦੀ ਖਾਤਰ ਕੁਰਬਾਨ ਹੁੰਦਿਆਂ ਅੱਖਾਂ ਸਾਹਵੇਂ ਤੱਕਿਆ ਹੋਵੇ। ਹੇ ਦਾਤਾ, ਤੇਰੇ ਅੰਦਰ ਕੈਸੀ ਦ੍ਰਿੜਤਾ ਅਤੇ ਦਲੇਰੀ ਸੀ ਕਿ ਤੂੰ ਮਾਨਸਿਕ ਬੋਝ ਅਤੇ ਭੁੱਖ ਪਿਆਸ ਦੇ ਹੁੰਦਿਆਂ ਹਜ਼ਾਰਾਂ ਲੱਖਾਂ ਨਾਲ ਐਸਾ ਘਮਸਾਣ ਦਾ ਯੁੱਧ ਕੀਤਾ। ਹੇ ਕਲਗੀਧਰ ਪਾਤਸ਼ਾਹ, ਤੇਰੀ ਹਿੰਮਤ ਅਤੇ ਜੁਰਅਤ ਤੋਂ ਦੁਨੀਆ ਦੇ ਨਾਮੀ ਸ਼ਾਹ ਸੁਲਤਾਨ ਕੰਬਦੇ ਸਨ। ਤੇਰੀ ਹਿੰਮਤ ਦੇ ਕਾਰਨਾਮਿਆਂ ਨੂੰ ਸੁਣ ਕੇ ਚੀਨ ਤੱਕ ਦੇ ਲੋਕ ਕੰਬਦੇ ਸਨ। ਇੱਕ ਗੈਰਤਹੀਣ, ਬਲਹੀਣ ਸੱਭਿਅਤਾ ਜੋ ਜ਼ੁਲਮ ਸਹਿਣ ਦੀ ਆਦੀ ਹੋ ਚੁੱਕੀ ਸੀ ਅਤੇ ਜ਼ਾਲਮ ਦੇ ਪੰਜੇ ਵਿੱਚ ਨਪੀੜੇ ਜਾਣ ਨੂੰ ਆਪਣੀ ਕਿਸਮਤ ਮੰਨ ਚੁੱਕੀ ਸੀ, ਅਜਿਹੀ ਸਾਹ ਸਤਹੀਣ ਕੌਮ ਨੂੰ ਆਜ਼ਾਦ ਫਿਜ਼ਾ ਵਿੱਚ ਸਾਹ ਦਿਵਾਉਣ ਲਈ ਅਤੇ ਸਵੈਮਾਨ ਭਰਪੂਰ ਜ਼ਿੰਦਗੀ ਜਿਊਣ ਦਾ ਤਰੀਕਾ ਸਿਖਾਉਣ ਲਈ ਨਿਰਬਲ ਹਿੰਦਵਾਇਣ ਵਿੱਚ ਸਾਹਸ ਅਥਵਾ ਬਲ ਭਰ ਕੇ ਜ਼ਾਲਮ ਦੇ ਸਾਹਵੇ ਫੌਲਾਦੀ ਦੀਵਾਰ ਬਣਾ ਕੇ ਖੜ੍ਹਾ ਕਰ ਦੇਣਾ ਵਾਕਿਆ ਹੀ ਇੱਕ ਕਰਾਮਾਤ ਦੇ ਤੁੱਲ ਸੀ, ਜੋ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਰ ਦਿਖਾਇਆ।